ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਈਟੀਟੀ ਦੀ ਭਰਤੀ ਹੈ ਜਿਹੜੀ, ਜਿਹਦੇ ਵਿੱਚ ਉਨਾਹਠ ਸੌ ਚੁਰਾਨਵੇਂ ਤੇ ਤੇਈ ਸੌ ਚੌਂਹਠ ਦੀ ਜਿਹੜੀ ਭਰਤੀ ਚੱਲ ਰਹੀ ਹੈ, ਜਿਹਦੇ ਵਿੱਚ ਇਹ ਬਹੁਤ ਜਦੋਜਹਿਦ ਹੋ ਕੇ ਆਪਣੇ ਯੂਨੀਅਨ ਨੇ ਬਹੁਤ ਸਾਥ ਦਿੱਤਾ। ਤੇ ਹੁਣ ਅੱਜ ਇੱਕ ਲੈਟਰ ਜਾਰੀ ਹੋਇਆ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ ਵੱਲੋਂ, ਯਾਨੀ ਕਿ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਜਿਹਦੇ ਵਿੱਚ ਇਹਨਾਂ ਨੇ ਲਿਖਿਆ, ਸਕੂਲ ਸਿੱਖਿਆ ਵਿਭਾਗ ਪੰਜਾਬ ਅਧੀਨ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਈਟੀਟੀ ਅਸਾਮੀ ਦੀ ਭਰਤੀ ਲਈ ਉਮੀਦਵਾਰਾਂ ਵੱਲੋਂ ਸਕਰੂਟਨੀ ਸਮੇਂ ਜਮ੍ਹਾਂ ਕਰਵਾਈਆਂ ਜਾਣ ਵਾਲੀਆਂ ਮਿਸਲਾਂ ਚੈੱਕ ਕਰਨ ਲਈ ਹੇਠਾਂ ਦਰਸਾਏ ਗਏ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਡਿਊਟੀ ਮਿਤੀ ਤਿੰਨ ਇੱਕ ਦੋ ਹਜ਼ਾਰ ਪੱਚੀ ਤੋਂ ਅਗਲੇ ਹੁਕਮਾਂ ਤੱਕ ਜਿਹੜਾ ਆਪਣਾ ਜਿੱਥੇ ਉਹ ਹੋਇਆ ਸੀ ਡਾਕੂਮੈਂਟ ਵੈਰੀਫਿਕੇਸ਼ਨ, ਉੱਥੇ ਲਗਾਈ ਗਈ ਹੈ। ਅਤੇ ਆਹ ਉਹਨਾਂ ਦੀ ਲਿਸਟ ਹੈ, ਠੀਕ ਹੈ। ਇਹਦੇ ਵਿੱਚ ਕੀ ਹੈ ਵੀ ਜਿਹੜੇ ਆਪਣੇ ਸਿਕਿਉਰਿਟੀ ਸਮੇਂ ਉਮੀਦਵਾਰਾਂ ਨੇ ਆਪਣੇ ਆਹ ਜਮ੍ਹਾਂ ਕਰਵਾਈਆਂ ਨੇ ਡਾਕੂਮੈਂਟ, ਉਹਨਾਂ ਦੀ ਦੁਬਾਰੇ ਉਹ ਕੀਤੀ ਜਾਣੀ ਹੈ, ਠੀਕ ਹੈ। ਅਤੇ ਆਪਣੇ ਯਾਨੀ ਕਿ ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਭਰਤੀ ਦਾ ਪ੍ਰੋਸੈਸ ਕੀ ਹੈ, ਸਟਾਰਟ ਹੋ ਗਿਆ। ਅਤੇ ਦੇਖੋ ਹੁਣ ਅੱਗੇ ਅੱਗੇ ਦਾ ਕੀ ਰਹਿੰਦਾ। ਅਤੇ ਇਹਦੇ ਵਿੱਚ ਦੇਖੋ ਤੁਸੀਂ ਸੈਂਤੀ ਜਿਹੜੇ ਅਧਿਆਪਕ ਨੇ, ਚਾਹੇ ਉਹ ਮੈਥ ਲੈਕਚਰਰ ਹੈ, ਡੀ ਪੀ ਆਈ ਹੈ ਜਾਂ ਕੰਪਿਊਟਰ ਫੈਕਲਟੀ ਹੈ, ਹੈ ਨਾ, ਉਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲਿਆ ਕੇ ਲਾਏ ਨੇ। ਅਤੇ ਇਹਨਾਂ ਨੂੰ ਕੀ ਕਿਹਾ, ਸਮੂਹ ਜ਼ਿਲ੍ਹਾ ਅਧਿਕਾਰੀਆਂ ਅਤੇ ਸਕੂਲ ਮੁਖੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਭਰਤੀ ਦਾ ਕੰਮ ਮਾਨਯੋਗ ਕੋਰਟ ਵੱਲੋਂ ਮਿਤੀ ਬੱਧ ਹੋਣ ਕਾਰਨ ਉਪਰੋਕਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸਕੂਲਾਂ ਤੋਂ ਤੁਰੰਤ ਰਿਲੀਵ ਕਰਕੇ ਮਿਤੀ ਤਿੰਨ ਇੱਕ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌ ਵਜੇ ਹਾਜ਼ਰ ਹੋਣ ਦੀ ਹਦਾਇਤ ਕੀਤੀ ਜਾਂਦੀ ਹੈ, ਠੀਕ ਹੈ ਜੀ। ਇਹ ਜਿਹੜੇ ਇੰਨੇ ਟੀਚਰ ਨੇ ਜਿਹੜੇ ਆਪਣੇ ਡਾਕੂਮੈਂਟ ਉਹਦੇ ਵਾਸਤੇ ਲਾਏ ਨੇ। ਅਤੇ ਅੱਗੇ ਦੇਖੋ ਹੁਣ ਕੀ ਪ੍ਰੋਸੈਸ ਹੁੰਦਾ, ਮਤਲਬ ਭਰਤੀ ਦਾ ਪ੍ਰੋਸੈਸ ਸਟਾਰਟ ਹੋ ਗਿਆ। ਅਤੇ ਇਹੀ ਆਪਣੇ ਲਈ ਖੁਸ਼ਖਬਰੀ ਹੈ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।